ਜੀ, ਆ ਕਿਸੇ ਦੇ ਨਾ ਆ ਚੇਪੀ ਲਾ ਰੱਖੀ ਸੀ ATM ਤੇ ਵੀ ਪੈਸੇ, ਮੈਂ ਆਖਿਆ ਵੀ ਪੈਸੇ ਕਿਉਂ ਨਹੀਂ ਨਿਕਲੇ, ਪੈਸੇ ਇੱਥੇ ਫਸ ਗਏ। ਆ ਜਦੋਂ ATM ਆ, ਜਦੋਂ ਚੇਪੀ ਬਾਹਰ ਕੱਢੀ, ਆ ਪੈਸੇ ਨਿਕਲ ਗਏ। ਮੈਂ ਤਾਂ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਪਰ ਜਦੋਂ ਮੈਂ ਬੈਲੈਂਸ ਦੇਖਿਆ ਤਾਂ 5000 ਮੇਰਾ ਬੈਲੈਂਸ ਕੱਟਿਆ ਗਿਆ, ਪਰ ਆਹ ਕਿਸੇ ਦੀ ਚੇਪੀ ਲਾਈ ਪਈ ਸੀਗੀ। ਆਹ ਦੇਖ ਲਓ।
ਧਿਆਨ ਰੱਖਿਆ।
ਐਦਾਂ ਧਿਆਨ ਰੱਖਿਆ ਕਰੋ, ਆਹ ਚੀਜ਼ ਦੇਖ ਲਿਆ ਕਰੋ ਪਹਿਲਾਂ ATM ਕੱਢਣ ਤੋਂ ਪਹਿਲਾਂ। ਆਹ ਬਹੁਤ ਵੱਡਾ ਫਰੋਡ ਹੋਇਆ ਪਿਆ ਸੀ। ਮੈਂ ਵਾਪਸ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਜਦੋਂ ਦੇਖਿਆ ਤਾਂ ਮੇਰਾ ਬੈਲੈਂਸ ਕੱਟਿਆ ਗਿਆ, ਤਾਂ ਮੈਂ ਦੇਖਿਆ ਤਾਂ ਚੇਪੀ ਲੱਗੀ ਪਈ, ਪੈਸੇ ਵਿੱਚ ਫਸੇ ਪਏ। ਆਹ ਚੇਪੀ ਪੱਟ ਕੇ ਨਾ, ਇਹਨੂੰ ਪੱਟ ਕੇ ਫਿਰ ਮੈਂ ਪੈਸੇ ਕੱਢਿਆ।
ਤਾਂ ਇਹ ਜੋ ਵੀਡੀਓ ਸਾਹਮਣੇ ਆਈ ਹੈ, ਇਹ ਬਰਨਾਲਾ ਤੋਂ ਸਾਹਮਣੇ ਆਈ ਹੈ। ਬਰਨਾਲਾ ਦੇ ਬੱਸ ਸਟੈਂਡ ਦੇ ਸਾਹਮਣੇ ਇੱਕ ATM ਸੀ, ਜਿੱਥੇ ਕਿ ਸਵੇਰੇ ਸਵੇਰੇ ਇੱਕ ਬੱਸ ਦਾ ਕੰਡਕਟਰ ਪੈਸੇ ਕਢਵਾਉਣ ਜਾਂਦਾ ਹੈ ਤੇ ਜਦੋਂ ਉਹ 5000 ਰੁਪਈਆ ATM machine ਦੇ ਵਿੱਚੋਂ ਕੱਢਦਾ ਹੈ, ਪਰ 5000 ਰੁਪਈਆ ਮਸ਼ੀਨ ਦੇ ਵਿੱਚੋਂ ਬਾਹਰ ਨਹੀਂ ਆਉਂਦਾ ਅਤੇ ਇਸ ਦੇ ਨਾਲ ਹੀ ਉਸਦੇ ਅਕਾਊਂਟ ਦੇ ਵਿੱਚੋਂ, ਉਸਦੇ ਖਾਤੇ ਦੇ ਵਿੱਚੋਂ ਕੱਟ ਹੋ ਜਾਂਦਾ ਹੈ। ਤੇ ਜਦੋਂ ਉਹ ਵਾਪਸ ਮੁੜਨ ਲੱਗਦਾ ਹੈ ਤਾਂ ਅਚਾਨਕ ਉਹਨੂੰ ਫੋਨ ਤੇ ਮੈਸੇਜ ਵੱਜਦਾ ਹੈ ਕਿ ਉਸਦਾ 5000 ਰੁਪਈਆ ਕੱਟ ਹੋ ਚੁੱਕਿਆ ਹੈ, ਪਰ ATM machine ਤੋਂ ਬਾਹਰ ਜਿਹੜੇ ਉਹ ਪੈਸੇ ਨਹੀਂ ਆਉਂਦੇ। ਤਾਂ ਅਚਾਨਕ ਜਦੋਂ ਉਹ ਵੇਖਦਾ ਹੈ ਤਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ATM machine ਦੇ ਵਿੱਚ ਸੈਲੋ ਟੇਪ ਲਗਾਈ ਹੋਈ ਸੀ ਤਾਂ ਕਿ ਪੈਸੇ ਮਸ਼ੀਨ ਦੇ ਵਿੱਚੋਂ ਬਾਹਰ ਨਾ ਆਉਣ ਅਤੇ ਪੈਸੇ ਜਿਹੜੇ ਨੇ ਉਹ ਮਸ਼ੀਨ ਦੇ ਅੰਦਰ ਹੀ ਰਹਿ ਜਾਣ। ਤਾਂ ਜਦੋਂ ਉਸ ਦੇ ਵੱਲੋਂ ਟੇਪ ਉਤਾਰੀ ਜਾਂਦੀ ਹੈ ਤਾਂ 5000 ਰੁਪਈਆ ਬਾਹਰ ਆਉਂਦਾ ਹੈ। ਤਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਅਜਿਹਾ ਕਾਰਨਾਮਾ ਜਿਹੜਾ ਕੀਤਾ ਗਿਆ ਸੀ, ਬਰਨਾਲਾ ਦੇ ਬੱਸ ਸਟੈਂਡ ਦੇ ਸਾਹਮਣੇ ਲੱਗੇ ਇਹ ATM ਤੋਂ ਜਿਹੜੀ ਹੈ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਕੰਡਕਟਰ ਦੇ ਵੱਲੋਂ ਜਿਹੜਾ ਸੁਚੇਤ ਕੀਤਾ ਗਿਆ ਹੈ ਕਿ ਜੇਕਰ ਤੁਹਾਡੇ ਵੀ ਪੈਸੇ ATM machine ਤੋਂ ਬਾਹਰ ਨਹੀਂ ਆਉਂਦੇ ਤਾਂ ਚੰਗੀ ਤਰ੍ਹਾਂ ਜ਼ਰੂਰ ਜਾਂਚ ਕਰੋ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਸ ਕੰਡਕਟਰ ਦੇ ਨਾਲ ਹੋਇਆ, ਤੁਹਾਡੇ ਨਾਲ ਵੀ ਹੋ ਸਕਦਾ ਹੈ। ਤਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਸੈਲੋ ਟੇਪ ਜਿਹੜੀ ਹੈ, ਜਿੱਥੋਂ ਦੀ ਪੈਸੇ ਬਾਹਰ ਆਉਂਦੇ ਨੇ, ਉੱਥੇ ਲਗਾ ਦਿੱਤੀ ਗਈ ਸੀ ਤੇ ਬਾਹਰ ਪੈਸੇ ਧੱਕਣ ਦੀ ਥਾਂ ਉਸ ਸੈਲੋ ਟੇਪ ਦੇ ਨਾਲ ਪੈਸਿਆਂ ਨੂੰ ਅੰਦਰ ਹੀ ਰੱਖਿਆ ਜਾ ਰਿਹਾ ਸੀ। ਤੇ ਜਦੋਂ ਉਸ ਦੇ ਵੱਲੋਂ ਸੈਲੋ ਟੇਪ ਨੂੰ ਜਿਹੜਾ ਉਖੇੜਿਆ ਜਾਂਦਾ ਹੈ ATM machine ਦੇ ਉੱਤੋਂ, ਉਸ ਤੋਂ ਬਾਅਦ ਜਿਹੜੇ ਨੇ ਉਹ ਪੈਸੇ ਆਉਂਦੇ ਨੇ। ਤਾਂ ਕੁਝ ਇਸ ਤਰ੍ਹਾਂ ਦੇ ਕਾਰਨਾਮੇ ਜਿਹੜੇ ਨੇ ਉਹ ATM ਮਸ਼ੀਨਾਂ ਦੇ ਵਿੱਚ ਵੀ ਕਰਨੇ ਜਿਹੜੇ ਨੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਜੇਕਰ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟ ਜਾਂਦੇ ਨੇ ਜਾਂ ਫਿਰ ਤੁਹਾਡੇ ਅਕਾਊਂਟ ਦੇ ਵਿੱਚੋਂ ਕਿਸੇ ਤਰ੍ਹਾਂ ਦੇ ਜਿਹੜਾ ATM machine ਦੇ ਵਿੱਚੋਂ ਪੈਸੇ ਨਾ ਵਾਪਸ ਆਉਣ, ਤਾਂ ਚੰਗੀ ਤਰ੍ਹਾਂ ਥੋੜੀ ਦੇਰ ਖੜ ਕੇ ਉਸ ਦੀ ਜਾਂਚ ਪੜਤਾਲ ਜ਼ਰੂਰ ਕੀਤੀ ਜਾਵੇ ਤੇ ਉੱਤੇ ਹੀ ਬੈਂਕ ਨੂੰ ਜਿਹੜਾ ਜ਼ਰੂਰ ਸੁਚੇਤ ਕੀਤਾ ਜਾਵੇ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਆਮ ਜਿਹੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਜੋ ਘਟਨਾ ਹੈ ਬਰਨਾਲਾ ਦੇ ਬੱਸ ਸਟੈਂਡ ਦੇ ਸਾਹਮਣੇ ਲੱਗੇ ਇੱਕ ATM ਤੋਂ ਹੋਈ ਹੈ, ਜਿੱਥੇ ਕਿ ਇੱਕ ਬੱਸ ਚਾਲਕ ਦੇ ਵੱਲੋਂ ਸਵੇਰੇ ਸਵੇਰੇ ਜਿਹੜੇ ਨੇ ਪੈਸੇ ਕਢਵਾਏ ਜਾਂਦੇ ਨੇ ਤੇ ਜਦੋਂ ਉਸਨੇ ਬੈਂਕ ਵੱਲੋਂ ਜਾਰੀ ਆਪਣਾ ATM ਮਸ਼ੀਨ ਦੇ ਵਿੱਚ ਪਾਇਆ ਤਾਂ ਸਾਰੀ ਕਾਰਵਾਈ ਕੀਤੀ, ਪਰ ਮਸ਼ੀਨ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ, ਪਰ ਰੁਪਏ ਜਿਹੜੇ ਨੇ ਉਹ ਮਸ਼ੀਨ ਤੋਂ ਬਾਹਰ ਨਹੀਂ ਆਏ। ਤੇ ਜਦੋਂ ਉਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ, ਉੱਥੇ ਖੜ ਕੇ ਜਿਹੜਾ ਹੈ ATM machine ਨੂੰ ਗੌਰ ਦੇ ਨਾਲ ਵੇਖਿਆ ਗਿਆ ਤਾਂ ਇੱਕ ਉੱਥੇ ਸੈਲੋ ਟੇਪ ਲੱਗੀ ਹੋਈ ਸੀ, ਤਾਂ ਉਹ ਸੈਲੋ ਟੇਪ ਜਦੋਂ ਉਖੇੜੀ ਗਈ ਤੇ ਉਸ ਤੋਂ ਬਾਅਦ ਜਿਹੜੇ ਨੇ ਉਹ ਪੈਸੇ ਵਾਪਸ ਆਏ। ਤਾਂ ਅਜਿਹੇ ਕਾਰਨਾਮੇ ਜਿਹੜੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ ਤੇ ਵੀਡੀਓ ਬਣਾ ਕੇ ਖੁਦ ਬੱਸ ਡਰਾਈਵਰ ਦੇ ਵੱਲੋਂ ਜਿਹੜਾ ਬਾਕੀਆਂ ਨੂੰ ਸੁਚੇਤ ਕੀਤਾ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅੱਜ ਜਿਹੜੀ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ?
ਅੱਜ ਨਾ ਸਵੇਰ ਮੇਰੇ ਅਕਾਊਂਟ 'ਚ ਪੈਸੇ ਪਾਏ ਸੀ ਕੰਡਕਟਰ ਨੇ ਵੀ ਮੈਂ ਕੈਸ਼ ਜਮ੍ਹਾਂ ਕਰਾਉਣਾ, ਤੇ ਮੈਂ ਆਪਣੇ ATM ਰਾਹੀਂ ਬਰਨਾਲਾ ਬੱਸ ਸਟੈਂਡ ਦੇ ਸਾਹਮਣੇ ਜੋ SBI ਦਾ ATM ਆ, ਉਹ ATM 'ਚੋਂ ਮੈਂ ਪੈਸੇ ਕਢਾਉਣ ਗਿਆ। ਤੇ ਜਦੋਂ ਮੈਂ ATM ਪਾ ਕੇ ਪੈਸੇ ਕਢਾ ਕੇ ਜਦੋਂ ਮੈਂ ਸਾਰਾ ਕੋਡ ਵਰਡ ਪਾਇਆ ਤਾਂ ਉਦੋਂ ਚੱਕਰੀਆਂ ਚੱਲੀਆਂ, ਉਹਦੇ ਵਿੱਚੋਂ ਮਸ਼ੀਨ ਚੱਲੀ, ਤਾਂ ਪੈਸੇ ਉਹ ATM 'ਚੋਂ ਬਾਹਰ ਨਹੀਂ ਨਿਕਲੇ, ਜਿੱਥੋਂ ਥੱਲੋਂ ਦੀ ਆਪਾਂ ਹੱਥ ਪਾ ਕੇ ਕੱਢਦੇ ਹਾਂ। ਜਦੋਂ ਬਾਹਰ ਨਹੀਂ ਨਿਕਲੇ ਤੇ ਮੈਂ ਕਿਹਾ ਚੱਲ ਵੀ ਇਹ 'ਚ ਪੈਸੇ ਨਹੀਂ ਹੋਣੇ। ਸੁਬਾਹ ਸੁਬਾਹ ਮੈਂ ਆਪਣਾ ATM ਕੱਢਿਆ, ਜੇਬ 'ਚ ਪਾਇਆ, ਮੈਂ ਤੁਰਨ ਲੱਗਿਆ। ਇੰਨੇ ਨੂੰ ਮੇਰੇ ਮੋਬਾਈਲ ਦੇ ਉੱਪਰ ਮੈਸੇਜ ਆ ਗਿਆ ਵੀ ਤੁਹਾਡਾ 5000 ਰੁਪਇਆ ਕੱਟਿਆ ਗਿਆ। ਜਦੋਂ ਮੈਂ ATM ਦੇ ਵਿੱਚ ਉਹ ਲਿਖਿਆ ਹੁੰਦਾ ਵੀ ਬੈਲੈਂਸ ਚੈੱਕ ਕਰੋ, ਉਹ ਚੈੱਕ ਕਰਿਆ, ਉਹ 'ਚ ਵੀ ਮੇਰਾ 5000 ਕੱਟਿਆ ਗਿਆ। ਪਰ ਉਸ ਤੋਂ ਬਾਅਦ ਜਦੋਂ ਮੈਂ ਵੀ ਕਈ ਵਾਰੀ ਥੱਲੇ ਨਾ ਉਹ ਜਿਹੜਾ ਵਰਕਾ ਜਿਹਾ ਉੱਪਰ ਉੱਡਦਾ ਹੁੰਦਾ ਵੀ ਉਹ ਨਾ ਫਸ ਗਿਆ ਹੋਵੇ। ਜਦੋਂ ਮੈਂ ਥੱਲੇ ਦੇਖਿਆ ਤਾਂ ਉਹਦੇ ਉੱਪਰ ਬਕਾਇਦਾ ਐਵੇਂ ਟੇਪ ਰੋਲ ਲੱਗ ਸੀਗੀ। ਤਾਂ ਮੈਂ ਨਹੀਂ ਪਹਿਲਾਂ ਉਸੇ ਟਾਈਮ ਵੀਡੀਓ ਬਣਾ ਲੈਂਦਾ, ਪਰ ਉਦੋਂ ਮੈਨੂੰ ਮੇਰੇ 5000 ਮੈਨੂੰ ਐ ਸੀ ਵੀ ਵਾਪਸ ਨਾ ਮੁੜ ਜਾਣ। ਮੈਂ ਉਹ ਟੇਪ ਰੋਲ ਬਾਜ ਨਾਲ ਪੱਗ ਕੱਢ ਕੇ ਬਾਜ ਨਾਲ ਟੇਪ ਰੋਲ ਪੱਟੀ। ਟੇਪ ਰੋਲ ਪੱਟ ਕੇ ਉਸ ਤੋਂ ਬਾਅਦ ਮੈਂ ਉਹ ਜਦੋਂ ਦੇਖਿਆ, ਉਹ ਪੱਟ ਕੇ ਮੈਂ ਉੱਪਰ ਕੱਢ ਕੇ ਆਪਦੇ 5000 ਰੁਪਏ ਕੱਢਿਆ। ਉਹ ਟੇਪ ਰੋਲ ਮੈਂ ਵੀਡੀਓ ਵੀ ਬਣਾਈ ਆ। ਟੇਪ ਰੋਲ ਕਿਸੇ ਨੇ ਸਾਜ਼ਿਸ਼ ਕਰੀ ਸੀ ਵੀ ਉਹ ਟੇਪ ਰੋਲ ਲਾ ਕੇ ਵੀ ਇਹ ਬੰਦਾ ਮੁੜ ਜੂਗਾ, ਉਸ ਤੋਂ ਬਾਅਦ ਅਸੀਂ ਟੇਪ ਰੋਲ ਪੱਟਾਂਗੇ, 5000 ਕੱਢ ਲਾਂਗੇ। ਪਰ ਉਦੋਂ ਪਹਿਲਾਂ ਹੀ ਮੈਂ ਆਪਣੀ ਉਹ ਟੇਪ ਰੋਲ ਪੱਟੀ, ਬਾਜ ਨਾਲ ਟੇਪ ਰੋਲ ਪੱਟ ਕੇ ਫਿਰ ਆਪਣਾ ਉਹ 5000 ਰੁਪਏ ਹੱਥ ਵਿੱਚ ਪਾ ਕੇ ਕੱਢਿਆ।
ਕੀ ਲੱਗਦਾ ਇਹ ਅਨੋਖਾ ਢੰਗ ਹੈ ਜਿਹੜਾ ਚੋਰੀ ਕਰਨ ਦਾ ਚੋਰਾਂ ਵੱਲੋਂ?
ਹਾਂਜੀ, ਇਹ ਚੋਰੀ ਕਰਨ ਦਾ ਅਨੋਖਾ ਢੰਗ ਆ। ਮੈਂ ਕਹਿੰਦਾ ਵੀ ਉੱਥੇ CCTV ਕੈਮਰੇ ਲੱਗੇ ਹੋਣਗੇ, ਮੇਰੇ ਵੀ ਕੈਮਰੇ ਚੈੱਕ ਕਰ ਲੈਣ। ਮੈਂ ਜਦੋਂ ਪੈਸੇ ਕੱਢ ਰਿਹਾ ਗਾ ਤੇ ਉਹ ਉਸ ਤੋਂ ਪਹਿਲਾਂ ਕਿਹੜਾ ਬੰਦਾ ਆਇਆ ਉੱਥੇ, ਕੌਣ ਸੀਗਾ, ਉਹਨੇ ਟੇਪ ਰੋਲ ਕਿਹਨੇ ਕਰੀ, ਉਸ ਤੋਂ ਬਾਅਦ ਉਹ ਬੰਦਾ ਬਾਹਰ ਹੀ ਖੜਾ ਹੋਣਾ, ਕਿਉਂਕਿ ਜੇ ਮੇਰੇ ਮੈਸੇਜ ਨਾ ਆਉਂਦਾ ਤਾਂ ਮੈਂ ਉੱਥੋਂ ਵਾਪਸ ਚਲੇ ਜਾਣਾ ਸੀ।
ਜਦੋਂ ਤੁਸੀਂ ਪੈਸੇ ਕਢਾਏ, ਉਹ ਬੰਦਾ ਹੈਗਾ ਸੀ ਕੋਈ ਅੰਦਰ?
ਅੰਦਰ ਕੋਈ ਬੰਦਾ ਨਹੀਂ ਸੀਗਾ ਜੀ, ਤੇ ਬਾਹਰ ਮੈਂ ਇੰਨੀ ਨਿਗਾਹ ਨਹੀਂ ਮਾਰੀ। ਹਾਂਜੀ।